ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਸਮਾਜਿਕ ਪੁੱਲ਼ ਬਨਾਮ ਅੰਤਰਜਾਤੀ ਵਿਆਹ’। ਗੱਲ 1984 ਦੀ ਹੈ। ਦਿੱਲੀ ਵਿੱਚ ਉਦੋਂ ਸਿੱਖ ਦੰਗਿਆਂ ਭਾਵ ਕਤਲਾਂ ਨੂੰ ਮਹੀਨਾ ਵੀ ਨਹੀਂ ਸੀ ਹੋਇਆ, ਜਦੋਂ ਮੈਂ ਕਿਸੇ ਅਰਬ ਦੇਸ਼ ਵਿੱਚ ਜਾਣ ਲਈ ਮੁਕੰਦਪੁਰ ਨੇੜੇ ਬੰਗਾ ਵਿਖੇ ਇੱਕ ਏਜੰਟ ਨੂੰ ਪੈਸੇ ਦੇ ਬੈਠਾ। ਉਸ ਨੇ ਅੱਗੇ ਦਿੱਲੀ ਦਾ ਕੁੱਕੂ ਨਾਂ ਦਾ ਏਜੰਟ ਕੀਤਾ ਹੋਇਆ ਸੀ। ਕੁੱਕੂ ਨੇ ਸਾਨੂੰ 10-12 ਬੰਦਿਆਂ ਨੂੰ ਦਿੱਲੀ ਤੋਂ ਟ੍ਰੇਨ ਚੜ੍ਹਾਇਆ ਤੇ ਬੰਬੇ ਇੱਕ ਹੋਟਲ ਵਿੱਚ ਜਾ ਬਿਠਾਇਆ। ਹੋਟਲ ਦਾ ਖਰਚਾ ਤੇ ਰੋਟੀ ਦਾ ਖਰਚਾ ਏਜੰਟ ਕਰ ਰਿਹਾ ਸੀ। ਸਸਤੇ ਤੋਂ ਸਸਤਾ ਹੋਟਲ ਤੇ ਸਸਤੀ ਤੋਂ ਸਸਤੀ ਰੋਟੀ ਲਈ ਢਾਬਾ ਹਰ ਰੋਜ਼ ਲੱਭਿਆ ਜਾਂਦਾ। ਅਸੀਂ ਕੁੱਲ 12 ਜਣੇ ਹਾਂ, ਕੋਈ ਪੰਜਾਬ, ਕੋਈ ਦਿੱਲੀ, ਕੋਈ ਯੂਪੀ ਤੇ ਕੋਈ ਜੰਮੂ ਤੋਂ ਸੀ। ਸਾਰੇ ਇੱਕ ਸੁਨਹਿਰੀ ਸੁਪਨਾ ਲੈ ਕੇ ਆਏ ਸੀ ਕਿ ਅਸੀਂ ਵਿਦੇਸ਼ ਜਾ ਕੇ ਕਮਾਈ ਕਰਾਂਗੇ ਤੇ ਆਪਣੇ ਪਰਿਵਾਰ ਦੀ ਗਰੀਬੀ ਨੂੰ ਧੋ ਦੇਵਾਂਗੇ। ਏਜੰਟ ਸਾਡੇ ਕੋਲ ਹਫ਼ਤੇ ਬਾਅਦ ਆਉਂਦਾ ਤੇ ਹਫ਼ਤੇ ਦੀ ਅਗਲੀ ਤਰੀਕ ਪਾ ਕੇ ਚਲਾ ਜਾਂਦਾ। ਇਹਨਾਂ ਲਾਰਿਆਂ ਦੀਆਂ ਮਿੱਠੀਆਂ ਗੋਲੀਆਂ ਨਾਲ ਅਸੀਂ ਪਰਚ ਜਾਂਦੇ। ਰਾਤ ਨੂੰ ਸੁਪਨੇ ਵੀ ਸਾਨੂੰ ਜਹਾਜ਼ ਦੇ ਝੂਟਿਆਂ ਦੇ ਹੀ ਆਉਂਦੇ। ਹਫ਼ਤੇ 10 ਦਿਨਾਂ ਬਾਅਦ ਜਦੋਂ ਸਾਡੀ ਨੀਂਦ ਉਖੜਨ ਲੱਗਦੀ, ਏਜੰਟ ਸਾਨੂੰ ਹੋਰ ਮਿੱਠੀਆਂ ਗੋਲੀਆਂ ਦੇ ਜਾਂਦਾ। ਇਸ ਤਰ੍ਹਾਂ ਉਹ ਸਾਡੀ ਨੀਂਦ ਦਾ ਬਹੁਤ ਹੀ ਖਿਆਲ ਰੱਖ ਰਿਹਾ ਸੀ। ਅਸੀਂ ਦਾਦਰ ਦੇ ਇੱਕ ਹੋਟਲ ਵਿੱਚ ਠਹਿਰੇ ਸਾਂ। ਉੱਥੋਂ ਅਸੀਂ ਇੰਡੀਆ ਗੇਟ ਪੈਦਲ ਹੀ ਘੁੰਮਣ ਚਲੇ ਜਾਂਦੇ। ਸਮੁੰਦਰ 'ਚ ਦੂਰ ਤੈਰਦੇ ਸਮੁੰਦਰੀ ਜਹਾਜ਼ਾਂ ਨੂੰ ਦੇਖਦੇ ਰਹਿੰਦੇ। ਕਦੇ ਚੌਪਾਟੀ ਜਾ ਕੇ ਮਟਰ ਗਸ਼ਤੀ ਕਰਦੇ, ਸਮੁੰਦਰ ਨਹਾਉਂਦੇ, ਚੌਪਾਟੀ 'ਤੇ ਲੱਗੇ ਮੇਲੇ ਵਿੱਚ ਸ਼ਾਮ ਤੱਕ ਗੁਆਚੇ ਰਹਿੰਦੇ। ਲੋਕਲ ਟ੍ਰੇਨਾਂ ਵਿੱਚ ਵੀ ਅਸੀਂ ਇੱਧਰ ਉੱਧਰ ਤੁਰੇ ਰਹਿੰਦੇ ਅਤੇ ਰਾਤ ਹੋਟਲ ਵਿੱਚ ਆ ਵੜਦੇ।
ਇੱਕ ਵਾਰ ਅਸੀਂ ਸਮੁੰਦਰ ਦੇ ਵਿੱਚ ਬਣੀ ਸੈਯਦ ਪੀਰ ਹਾਜੀ ਅਲੀ ਸ਼ਾਹ ਬੁਖਾਰੀ ਭਾਵ ਹਾਜੀ ਅਲੀ ਦੀ ਦਰਗਾਹ ਵੇਖਣ ਗਏ। ਉਸ ਦਾ ਰਸਤਾ ਦਿਨ ਵੇਲੇ ਹੀ ਖੁੱਲ੍ਹਦਾ ਹੈ ਤੇ ਸ਼ਾਮ ਨੂੰ ਸਮੁੰਦਰ ਦਾ ਪਾਣੀ ਚੜ੍ਹਨ ਤੇ ਰਸਤਾ ਬੰਦ ਹੋ ਜਾਂਦਾ ਹੈ। ਸਾਡੇ ਵਿੱਚੋਂ ਕੁਝ ਘਰੋਂ ਸੌਖੇ ਸਨ ਤੇ ਕਈ ਵਿਚਾਰੇ ਮੇਰੇ ਵਾਂਗੂ ਕਰਜ਼ਾ ਚੁੱਕ ਕੇ ਏਜੰਟ ਨੂੰ ਪੈਸੇ ਦੇ ਕੇ ਆਏ ਸਨ। ਘਰੋਂ ਸੌਖ ਵਾਲੇ ਖੁੱਲ੍ਹੇ ਦਿਲ ਨਾਲ ਸਾਰਾ ਦਿਨ ਖਰਚਾ ਕਰਦੇ ਸਨ ਤੇ ਅਸੀਂ ਹੱਥਲੇ ਪੈਸਿਆਂ ਨੂੰ ਘੁੱਟ-ਘੁੱਟ ਕੇ ਰੱਖਦੇ। 2-2.5 ਮਹੀਨਿਆਂ ਬਾਅਦ ਸਾਰਿਆਂ ਦੀ ਮਾਲ ਤਰ ਗਈ। ਦਿੱਲੀ ਤੋਂ ਸੁਰਿੰਦਰ ਸਿੰਘ ਬਰੇਲਾ ਅਤੇ ਜੰਮੂ ਤੋਂ ਸੁਭਾਸ਼ ਸਿੰਘ ਮੇਰੇ ਚੰਗੇ ਮਿੱਤਰ ਬਣ ਗਏ ਸਨ। ਜ਼ਿਆਦਾਤਰ ਅਸੀਂ ਤਿੰਨੇ ਇਕੱਠੇ ਰਹਿੰਦੇ ਤੇ ਘੁੰਮਦੇ। ਸੁਰਿੰਦਰ ਬਰੇਲਾ ਤੇ ਸੁਭਾਸ਼ ਬੋਲਦੇ ਤਾਂ ਭਾਵੇਂ ਹਿੰਦੀ ਸਨ, ਪਰ ਪੰਜਾਬੀ ਚੰਗੀ ਤਰ੍ਹਾਂ ਸਮਝਦੇ ਸਨ। ਮੈਂ ਉਹਨਾਂ ਨੂੰ ਪੰਜਾਬੀ ਦੇ ਨਾਵਲ ਪੜ੍ਹ ਕੇ ਸੁਣਾਉਂਦਾ, ਉਹ ਉਸ ਨੂੰ ਦਾਦੀ ਮਾਂ ਦੀਆਂ ਬਾਤਾਂ ਵਾਂਗ ਸੁਣਦੇ। ਸੁਰਿੰਦਰ ਬਰੇਲਾ ਦਿੱਲੀ ਦੀ ਪਾਲਮ ਕਲੋਨੀ ਦਾ ਹਰਿਆਣਵੀ ਜਾਟ ਸੀ। ਸੁਭਾਸ਼ ਸਿੰਘ ਉਸ ਦਾ ਰਿਸ਼ਤੇ ਚੋਂ ਸਾਲਾ ਲੱਗਦਾ ਸੀ। ਸੁਭਾਸ਼ ਜੰਮੂ ਦਾ ਸਰਦਾਰ ਸਿੱਖ ਸੀ। ਸੁਰਿੰਦਰ ਬਰੇਲੇ ਨੇ ਮੈਨੂੰ ਦੱਸਿਆ ਕਿ ਮੇਰਾ ਸਹੁਰਾ ਤੇ ਸੁਭਾਸ਼ ਦਾ ਪਿਓ ਫੌਜ ਵਿੱਚ ਸਨ। ਦੋਨਾਂ ਦੇ ਵਿਆਹ ਹਰਿਆਣਵੀ ਜਾਟਾਂ ਦੀਆਂ ਕੁੜੀਆਂ ਨਾਲ ਹੋ ਗਏ। ਇਸ ਤਰ੍ਹਾਂ ਮੇਰੀ ਸੱਸ ਦੀ ਭੈਣ ਜੰਮੂ ਦੇ ਸਿੱਖ ਨਾਲ ਵਿਆਹੀ ਗਈ ਤੇ ਰਿਸ਼ਤੇਦਾਰੀ ਸਾਂਝੀ ਹੋ ਗਈ। ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਜਦੋਂ ਦਿੱਲੀ ਵਿੱਚ ਦੰਗੇ ਭੜਕੇ ਤਾਂ ਇਹ ਸੁਭਾਸ਼ ਸਿੰਘ ਉਹਨਾਂ ਕੋਲ ਪਾਲਮ ਕਲੋਨੀ ਆਇਆ ਹੋਇਆ ਸੀ। ਉਸ ਦੇ ਘਰ ਵਿੱਚ ਦਾੜ੍ਹੀ ਕੇਸ ਕੱਟ ਕੇ ਉਸ ਨੂੰ ਬਚਾਇਆ ਗਿਆ। ਦੰਗਾਕਾਰੀਆਂ ਨੇ ਉਸ ਦੇ ਘਰ ਤੇ ਵੀ ਹਮਲਾ ਕਰ ਦਿੱਤਾ ਸੀ। ਉਹ ਕਹਿੰਦੇ ਸਨ ਕਿ ਤੇਰੇ ਘਰ ਸਿੱਖੜਾ ਰਹਿਤਾ ਹੈ। ਕੇਸ ਦਾੜ੍ਹੀ ਕੱਟੇ ਹੋਣ ਕਰਕੇ ਉਹ ਬਚ ਗਿਆ। ਉਸ ਤੋਂ ਬਾਅਦ ਉਹ 20-25 ਸਿੱਖਾਂ ਨੂੰ ਆਪਣੇ ਘਰ ਪਨਾਹ ਦੇ ਕੇ ਉਹਨਾਂ ਨੂੰ ਬਚਾਉਣ ਵਿੱਚ ਸਫਲ ਹੋਇਆ। ਹੁਣ ਭਾਵੇਂ ਸੁਭਾਸ਼ ਸਿਰ ਦੇ ਵਾਲਾਂ ਦੇ ਪਟੇ ਬਣਾਈ ਅਤੇ ਕਾਟਮੀ ਦਾੜ੍ਹੀ ਲਈ ਸਾਡੇ ਨਾਲ ਘੁੰਮਦਾ, ਪਰ ਦੰਗਿਆਂ ਦਾ ਖੌਫ ਅਜੇ ਵੀ ਉਸ ਦੇ ਮਨ ਤੇ ਕਾਇਮ ਸੀ। ਦੋਨੋਂ ਮੇਰੀ ਬਹੁਤ ਇੱਜ਼ਤ ਕਰਦੇ ਸਨ। ਅਸੀਂ ਇਕੱਠੇ ਖਾਂਦੇ ਪੀਂਦੇ ਸਾਂ। ਕਈ ਵਾਰ ਮੈਂ ਕਹਿੰਦਾ, ਮੈਂ ਤਾਂ ਚਮਾਰ ਹਾਂ ਬਈ। ਉਹ ਕਹਿੰਦੇ, ਤੂੰ ਤਾਂ ਬ੍ਰਾਹਮਣੋਂ ਸੇ ਵੀ ਅੱਛਾ ਹੈ। ਸ਼ਰਾਬ ਤੂੰ ਨਹੀਂ ਪੀਤਾ, ਬੀੜੀ ਸਿਗਰਟ ਤੂੰ ਨਹੀਂ ਪੀਤਾ, ਮਾਸ ਵਗੈਰਾ ਤੂੰ ਨਹੀਂ ਖਾਤਾ, ਵੇਸ਼ਵਾ ਬਾਜ਼ਾਰ ਜਾ ਕੇ ਰੰਡੀਬਾਜ਼ੀ ਤੂੰ ਨਹੀਂ ਕਰਤਾ, ਸੋਢੀ ਰਾਣਾ ਤੂੰ ਤਾਂ ਕੋਈ ਸੰਤ ਹੈ। ਉਹ ਦੋਨੋਂ ਕਦੇ-ਕਦੇ ਸ਼ਰਾਬ ਤੇ ਮਾਸ ਵਗੈਰਾ ਇਸਤੇਮਾਲ ਕਰ ਲੈਂਦੇ ਸਨ। ਸੁਰਿੰਦਰ ਬਰੇਲਾ ਤਾਂ ਬੀੜੀਆਂ ਵੀ ਪੀਂਦਾ ਸੀ, ਪਰ ਉਹਨਾਂ ਕਦੇ ਮੀਟ ਸ਼ਰਾਬ ਲਈ ਮੈਨੂੰ ਮਜਬੂਰ ਨਹੀਂ ਸੀ ਕੀਤਾ।
ਹੋਟਲ ਨੂੰ ਦਿੱਤਾ ਕਿਰਾਇਆ ਇੱਕ ਦਿਨ ਖਤਮ ਹੋ ਗਿਆ। 10 ਦਿਨ ਤੋਂ ਏਜੰਟ ਸਾਡੇ ਕੋਲ ਨਹੀਂ ਸੀ ਆਇਆ। ਸ਼ਾਮ ਨੂੰ ਹੋਟਲ ਵਾਲਿਆਂ ਸਾਨੂੰ ਬਾਹਰ ਕੱਢ ਦਿੱਤਾ। ਕੁਝ ਬੰਦੇ ਤਾਂ ਵਾਪਸ ਦਿੱਲੀ ਨੂੰ ਏਜੰਟ ਦੇ ਦਫ਼ਤਰ ਜਾਣ ਲਈ ਗੱਡੀ ਚੜ੍ਹ ਗਏ। ਅਸੀਂ ਤਿੰਨੋਂ ਸੜਕ 'ਚ ਖੜ੍ਹੇ ਆਲਾ ਦੁਆਲਾ ਦੇਖੀਏ। ਸੁਰਿੰਦਰ ਬਰੇਲੇ ਦਾ ਕੋਈ ਦੋਸਤ ਕੋਚ ਫੈਕਟਰੀ ਬੰਬੇ 'ਚ, ਜਿਸ ਨੂੰ ਹੁਣ ਮੁੰਬਈ ਕਹਿੰਦੇ ਆ, 'ਚ ਨੌਕਰੀ ਕਰਦਾ ਸੀ। ਉਸ ਨੇ ਸਾਨੂੰ ਇੱਕ ਆਰਾ ਮਿੱਲ 'ਚ ਰਾਤ ਕਟਵਾਈ। ਉਸ ਤੋਂ ਕਿਰਾਏ ਲਈ ਪੈਸੇ ਫੜ ਕੇ ਅਸੀਂ ਵਾਪਸ ਦਿੱਲੀ ਆ ਗਏ। ਸੁਰਿੰਦਰ ਬਰੇਲੇ ਦੇ ਘਰ ਮੈਂ ਹਫ਼ਤਾ ਭਰ ਰਿਹਾ। ਮੇਰੀ ਰਿਸ਼ਤੇਦਾਰਾਂ ਵਾਂਗ ਸੇਵਾ ਕੀਤੀ। ਬਰੇਲਾ ਦੀਆਂ ਦੋਨੋਂ ਬੇਟੀਆਂ, ਸੁਨੀਤਾ ਜਿਸ ਦੀ ਉਮਰ 5 ਸਾਲ, ਅਨੂ ਜਿਸ ਦੀ ਉਮਰ 4 ਸਾਲ ਸੀ, ਮੈਨੂੰ ਤੇ ਸੁਭਾਸ਼ ਨੂੰ ਮਾਮਾ ਮਾਮਾ ਕਹਿੰਦੀਆਂ ਨਾ ਥੱਕਦੀਆਂ। ਬਰੇਲਾ ਜੀ ਦੀ ਪਤਨੀ ਦੁਰਗਾ ਮੈਨੂੰ ਕਦੇ ਕੁਝ ਬਣਾ ਕੇ ਖਵਾਉਂਦੀ ਤੇ ਕਦੇ ਕੁਝ। ਮੈਂ ਸਭ ਨੂੰ ਖੁੱਲ੍ਹੇ ਮਨ ਨਾਲ ਦੱਸ ਚੁੱਕਿਆ ਸਾਂ ਕਿ ਮੈਂ ਚਮਾਰ ਹਾਂ, ਪਰ ਉਹਨਾਂ ਦੇ ਚਿਹਰਿਆਂ ਤੇ ਵਿਤਕਰੇ ਦਾ ਕੋਈ ਵੀ ਚਿੰਨ੍ਹ ਨਹੀਂ ਸੀ। ਉਹ ਮੈਨੂੰ ਰਿਸ਼ਤੇਦਾਰਾਂ ਵਿੱਚ ਲੈ ਕੇ ਘੁੰਮਦੇ ਰਹੇ ਤੇ ਹਰ ਕੋਲ ਮੇਰੇ ਵਿਚਾਰਾਂ ਦੀਆਂ ਸਿਫਤਾਂ ਦੇ ਪੁਲ ਬੰਨ੍ਹਦੇ। ਮੈਨੂੰ ਪਤਾ ਹੀ ਨਾ ਲੱਗਾ ਕਦੋਂ ਹਫ਼ਤਾ ਬੀਤ ਗਿਆ। ਦਿੱਲੀ ਦੰਗਿਆਂ, ਜਿਸ ਨੂੰ ਦੰਗਿਆਂ ਦੀ ਬਜਾਏ ਸਿੱਖ ਕਤਲੇਆਮ ਹੀ ਕਿਹਾ ਜਾਣਾ ਜ਼ਿਆਦਾ ਠੀਕ ਹੈ। ਇਹਨਾਂ ਕਤਲਾਂ ਵਿੱਚ ਸਭ ਤੋਂ ਵੱਧ ਸਿੱਖਾਂ ਦੇ ਕਤਲ ਪਾਲਮ ਕਲੋਨੀ ਵਿੱਚ ਹੋਏ ਸਨ। ਸੁਰਿੰਦਰ ਮੈਨੂੰ ਉਹ ਥਾਂ ਦਿਖਾਉਂਦਾ ਰਿਹਾ ਜਿੱਥੇ ਜਿੱਥੇ ਸਿੱਖ ਜਿੰਦਾ ਸਾੜੇ ਗਏ ਸਨ, ਗਲਾਂ 'ਚ ਟਾਇਰ ਪਾ ਕੇ। ਉਹ ਕੱਲੀ ਕੱਲੀ ਥਾਂ ਮੈਂ ਦੇਖੀ। ਮੇਰਾ ਕਵੀ ਮਨ ਉਹਨਾਂ ਥਾਵਾਂ ਨੂੰ ਦੇਖ ਕੇ ਕੁਰਲਾ ਉੱਠਿਆ। ਧਾਰਮਿਕ ਜਨੂੰਨ ਵਿੱਚ ਆ ਕੇ ਬੰਦਾ ਕਿੰਨਾ ਵਹਿਸ਼ੀ ਦਰਿੰਦਾ ਬਣ ਜਾਂਦਾ ਹੈ, ਮੈਂ ਸੋਚ ਸੋਚ ਕੇ ਸੁੰਨ ਹੋ ਜਾਂਦਾ। ਵਾਪਸ ਪੰਜਾਬ ਆ ਕੇ ਮੈਂ ਕਾਫੀ ਸਾਲ ਚਿੱਠੀਆਂ ਰਾਹੀਂ ਸੁਰਿੰਦਰ ਬਰੇਲਾ ਜੀ ਨਾਲ ਜੁੜਿਆ ਰਿਹਾ। ਉਸ ਤੋਂ ਬਾਅਦ ਸੁਰਿੰਦਰ ਬਰੇਲੇ ਜੀ ਨਾਲ ਹੌਲੀ ਹੌਲੀ ਮੇਰੀ ਚਿੱਠੀਆਂ ਦਾ ਸੰਪਰਕ ਵੀ ਟੁੱਟ ਗਿਆ, ਪਰ 30 ਸਾਲਾਂ ਬਾਅਦ ਵੀ ਉਸ ਦੇ ਤੇ ਉਸ ਪਰਿਵਾਰ ਪ੍ਰਤੀ ਸ਼ਰਧਾ ਸਤਿਕਾਰ ਮੇਰੇ ਦਿਲ ਵਿੱਚ ਅੱਜ ਵੀ ਕਾਇਮ ਹੈ, ਕਿਉਂਕਿ ਜਦੋਂ ਦਿੱਲੀ ਵਿੱਚ ਆਈ ਫਿਰਕੂ ਹਨੇਰੀ ਵਿੱਚ ਸਭ ਵਹਿ ਗਏ ਸਨ, ਉਦੋਂ ਬਰੇਲੇ ਵਰਗੀਆਂ ਰੂਹਾਂ ਹੀ ਕਾਇਮ ਸਨ, ਜਿਹੜੀਆਂ ਉਸ ਤੂਫਾਨ ਵਿੱਚ ਵੀ ਇਨਸਾਨੀਅਤ ਦਾ ਪੱਲਾ ਫੜੀ ਖੜ੍ਹੀਆਂ ਰਹੀਆਂ। ਉਹਨਾਂ ਨੇ 20-25 ਜ਼ਿੰਦਗੀਆਂ ਬਚਾ ਕੇ, ਭਾਵ ਆਪਣੇ ਘਰ ਛੁਪਾ ਕੇ, ਅਸਲੀ ਇਨਸਾਨ ਹੋਣ ਦਾ ਸਬੂਤ ਦਿੱਤਾ। ਅੱਜ ਜਦੋਂ ਮੈਂ ਉਹਨਾਂ ਨੂੰ ਯਾਦ ਕਰ ਰਿਹਾ ਤਾਂ ਮੇਰੇ ਮਨ ਵਿੱਚ ਇੱਕ ਸਵਾਲ ਵੀ ਉਪਜ ਰਿਹਾ ਕਿ ਸੁਰਿੰਦਰ ਬਰੇਲੇ ਦੇ ਪਰਿਵਾਰ ਨੇ 20-25 ਸਿੱਖਾਂ ਨੂੰ ਕਿਉਂ ਬਚਾਇਆ? ਉਹਨਾਂ ਵਿੱਚ ਆਪਣੇ ਜਾਤੀ ਧਰਮ ਦੇ ਲੋਕਾਂ ਵਾਂਗ ਫਿਰਕੂ ਕੱਟੜਤਾ ਕਿਉਂ ਨਹੀਂ ਆਈ? ਬਹੁਤ ਸੋਚ ਕੇ ਮੇਰੀ ਅੱਜ ਸਮਝ ਬਣੀ ਹੈ ਕਿ ਸੁਰਿੰਦਰ ਬਰੇਲੇ ਦੀ ਪਤਨੀ ਦੀ ਮਾਸੀ ਨੇ ਗੈਰ ਮਜ਼ਹਬ ਇੱਕ ਸਿੱਖ ਨਾਲ ਸ਼ਾਦੀ ਕੀਤੀ ਹੋਣ ਕਰਕੇ ਹਿੰਦੂ ਸਿੱਖਾਂ ਵਿੱਚ ਸਾਂਝੀ ਰਿਸ਼ਤੇਦਾਰੀ ਬਣ ਗਈ। ਇਸ ਤਰ੍ਹਾਂ ਉਹਨਾਂ ਦਾ ਪਰਿਵਾਰ ਫਿਰਕੂ ਕੱਟੜਤਾ ਤੋਂ ਉੱਪਰ ਉੱਠ ਖੜ੍ਹਾ ਹੋਇਆ। ਭਾਵੇਂ ਸਾਡੇ ਗੁਰੂ ਸਾਹਿਬਾਨ ਅਤੇ ਦੇਸ਼ ਭਗਤ ਵੀ ਇਹੀ ਚਾਹੁੰਦੇ ਸਨ ਕਿ ਜਾਤੀ ਵਿਵਸਥਾ ਅਤੇ ਮਜ਼ਹਬ ਪ੍ਰਸਤੀ ਖਤਮ ਹੋਵੇ, ਪਰ ਅਸੀਂ ਰੋਟੀ ਬੇਟੀ ਦੀ ਸਾਂਝ ਨਾ ਬਣਾ ਸਕੇ। ਅਸੀਂ ਜਿੰਨਾ ਮਰਜ਼ੀ ਕਹਿੰਦੇ ਰਹੀਏ ਕਿ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਭਾਰਤ ਇੱਕ ਹੈ, ਪਰ ਦੇਸ਼ ਵਿੱਚ ਨਿੱਤ ਹੀ ਕਿਤੇ ਨਾ ਕਿਤੇ ਉੱਠਦੇ ਫਿਰਕੂ ਦੰਗੇ ਸਾਡਾ ਮੂੰਹ ਚਿੜਾਉਂਦੇ ਹਨ। ਅੱਜ ਦੇ ਸਮਾਜ ਤੇ ਦੇਸ਼ ਨੂੰ ਬਚਾਉਣਾ ਹੈ ਤਾਂ ਸਾਨੂੰ ਅੰਤਰਜਾਤੀ ਵਿਆਹ ਕਰਨੇ ਹੋਣਗੇ। ਅੰਤਰਜਾਤੀ ਵਿਆਹ ਹੀ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਦੇਸ਼ ਨੂੰ ਜੋੜਨ ਲਈ ਸਮਾਜਿਕ ਪੁਲ ਬਣ ਸਕਦੇ ਹਨ। ਦੇਸ਼ ਦੀਆਂ ਸਮਾਜਿਕ ਸੰਸਥਾਵਾਂ ਅੱਗੇ ਇਹ ਇੱਕ ਵੱਡੀ ਚੁਣੌਤੀ ਹੈ। ਇਸ ਚੁਣੌਤੀ ਨੂੰ ਉਹਨਾਂ ਨੂੰ ਸਵੀਕਾਰ ਕਰਨਾ ਹੀ ਹੋਵੇਗਾ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਵੀ ਇਹੀ ਸੰਦੇਸ਼ ਹੈ। ਧੰਨਵਾਦ।